ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੈਡਿੰਗ ਤੁਸੀਂ ਪੜ੍ਹ ਹੀ ਲਿਆ, ਮੈਂ ਉਹ ਸ਼ਬਦ ਦਾ ਵਰਤੋਂ ਤਾਂ ਨਹੀਂ ਕਰਨੀ ਚਾਹੁੰਦਾ। ਕਿਸੇ ਨੇ ਕਮੈਂਟ ਕੀਤਾ ਸੀ ਵੀ ਕਿਉਂ ਲੋਕਾਂ ਨੂੰ ਤੂੰ, ਉਹਦੀ ਜਗ੍ਹਾ ਆਪਾਂ ਮੂਰਖ ਵਰਤ ਲੈਂਦੇ ਹਾਂ, ਵੀ ਕਿਉਂ ਲੋਕਾਂ ਨੂੰ ਤੂੰ ਮੂਰਖ ਬਣਾ ਰਿਹਾ, ਠੀਕ ਆ, ਵੀ ਘੋੜੀ ਨੂੰ ਪਿਸ਼ਾਬ ਦਾ ਬੰਨ੍ਹ ਪੈਂਦਾ ਹੁੰਦਾ। ਭਰਾਵਾ, ਇਹ ਤੈਨੂੰ ਜਵਾਬ ਹੈ, ਤੈਂ ਮੰਗਿਆ ਸੀ, ਠੀਕ ਆ, ਤੈਂ ਪੁੱਛਿਆ ਸੀ ਵੀ ਕਿਉਂ ਲੋਕਾਂ ਨੂੰ ਤੂੰ f.u.d.u ਬਣਾ ਰਿਹਾ। ਪੰਜਾਬੀ 'ਚ ਦੱਸ ਦਿੰਦਾ ਮੈਂ। ਪਹਿਲੀ ਗੱਲ ਤਾਂ ਤੇਰੇ ਵਰਗੇ ਵਿਗਿਆਨੀਆਂ ਦੀ ਕੋਈ ਇੱਥੇ ਘਾਟ ਨਹੀਂ ਹੈਗੀ, ਬਹੁਤ ਨੇ। ਅਤੇ ਦੂਜੀ ਗੱਲ, ਮੈਂ ਪਤਾ ਕਿਉਂ ਦੱਸ ਰਿਹਾ ਲੋਕਾਂ ਨੂੰ ਇਹ ਇਹ ਸਿਰਫ ਮੈਂ ਤਾਂ ਦੱਸ ਰਿਹਾ ਕਿਉਂਕਿ ਪਿਛਲੇ ਦਸ ਬਾਰਾਂ ਦਿਨਾਂ 'ਚ ਬਹੁਤ ਸਾਰੇ ਜਾਨਵਰਾਂ ਦਾ ਨੁਕਸਾਨ ਹੋਇਆ, ਕਿਉਂਕਿ ਸੀਜ਼ਨ ਚੇਂਜ ਹੋ ਰਿਹਾ, ਜਾਨਵਰਾਂ ਨੂੰ ਬੰਨ੍ਹ ਪੈਣਾ ਸੁਭਾਵਿਕ ਜਿਹੀ ਗੱਲ ਆ, ਦਰਦ ਹੋਣਾ ਸੁਭਾਵਿਕ ਜਿਹੀ ਗੱਲ ਆ, ਕਿਉਂਕਿ ਪੱਠੇ ਵੀ ਚੇਂਜ ਹੁੰਦੇ ਨੇ, ਸਾਰਾ ਕੁਝ ਚੇਂਜ ਹੁੰਦਾ। ਇਹ ਬੜੀ ਪੁਰਾਣੀ ਮਿੱਥ ਚੱਲੀ ਆਉਂਦੀ ਸੀ ਵੀ ਘੋੜਿਆਂ ਨੂੰ ਪਿਸ਼ਾਬ ਦਾ ਬੰਨ੍ਹ ਪੈਂਦਾ, ਚੱਕ ਕੇ ਲਾਸਿਕਸ ਇੰਜੈਕਸ਼ਨ ਲਾ ਦਿੰਦੇ ਸੀ, ਜਿਹਦੇ ਨਾਲ ਘੋੜੇ ਦਾ ਨੁਕਸਾਨ ਹੋ ਜਾਂਦਾ ਸੀ। ਇਹ ਮੈਂ ਤਾਂ ਦੱਸ ਰਿਹਾ ਲੋਕਾਂ ਨੂੰ ਕਿਉਂਕਿ ਕਿਸੇ ਜਵਾਕ ਨੇ ਆਪਦੇ ਪਿਓ ਨਾਲ, ਜਿਹੜਾ ਚੌਵੀ ਘੰਟੇ ਮਰ ਮਰ ਕੇ ਦਿਹਾੜੀ ਕਰਕੇ ਜਾਂ ਆਪਣੇ ਖੇਤਾਂ ਦੇ ਵਿੱਚ ਕੰਮ ਕਰਕੇ ਕੋਈ ਜਾਨਵਰ ਆਪਦੇ ਬੱਚੇ ਨੂੰ, ਜਿਹਨੂੰ ਜਿਨ੍ਹਾਂ ਨੂੰ ਸ਼ੌਂਕ ਪੈ ਗਿਆ ਘੋੜਿਆਂ ਦਾ ਜਾਂ ਘੋੜੀਆਂ ਦਾ, ਉਹਨਾਂ ਨੂੰ ਖਰੀਦ ਕੇ ਦਿੰਦਾ। ਸਮਝਦੇ ਹੋ ਗੱਲ? ਮਤਲਬ ਦਸ ਦਸ ਘੰਟੇ ਆਪਦੇ ਖੇਤ ਦੇ ਵਿੱਚ ਕੰਮ ਕਰਕੇ ਆਪਦੇ ਬੱਚੇ ਦਾ ਸ਼ੌਂਕ ਪੂਰਾ ਕਰਦਾ ਅਤੇ ਇੱਕ ਮਾੜੀ ਜਿਹੀ ਗਲਤੀ ਨਾਲ ਉਹਦੇ ਜਵਾਕ ਦਾ ਉਹ ਜਿਹੜਾ ਜਾਨਵਰ ਆ ਉਹ ਚਲਿਆ ਜਾਂਦਾ, ਅਤੇ ਜਿਹੜਾ ਉਹਨਾਂ 'ਤੇ ਦੁੱਖਾਂ ਦਾ ਪਹਾੜ ਟੁੱਟਦਾ ਉਹੀ ਜਾਣਦੇ ਆ, ਤੇਰੇ ਵਰਗੇ ਨਹੀਂ ਜਾਣਦੇ ਹੈਗੇ ਜਿਹੜੇ ਇਕੱਲੇ ਕਮੈਂਟ ਵਾਲੇ ਨੇ। ਮੈਨੂੰ ਇਹ ਵੀ ਵਿਸ਼ਵਾਸ ਆ ਤੈਂ ਕਦੇ ਬੱਕਰੀ ਵੀ ਨਹੀਂ ਰੱਖੀ ਹੋਣੀ, ਘੋੜੀ ਤਾਂ ਬਹੁਤ ਦੂਰ ਦੀ ਗੱਲ ਆ। ਤੇਰੇ ਵਰਗੇ ਸਲਾਹੀਏ ਬਹੁਤ ਨੇ। ਪਤਾ ਮੈਂ ਕਿਉਂ ਦੱਸ ਰਿਹਾ ਇਹ? ਮੈਨੂੰ ਧਮਕੀ ਵੀ ਆ ਲਈ, ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਦਾ, ਮੇਨ ਬੰਦਿਆਂ ਨੂੰ ਪਤਾ ਜਿਨ੍ਹਾਂ ਨੂੰ ਮੈਂ ਦੱਸੀ ਆ। ਧਮਕੀ ਵੀ ਆ ਲਈ ਵੀ ਤੂੰ ਲੋਕਾਂ ਨੂੰ ਜਾਣਕਾਰੀ ਨਾ ਦੇ, ਵੀ ਤੂੰ ਲੋਕਾਂ ਤੋਂ ਪੈਸੇ ਬਣਾ ਲਾ ਆਪਦੇ, ਲੈ ਲਾ ਪੈਸੇ। ਪਰ ਮੈਂ ਉਹ ਚੀਜ਼ ਨਹੀਂ ਚੂਜ਼ ਕੀਤੀ, ਮੈਂ ਇਹ ਚੀਜ਼ ਚੂਜ਼ ਕੀਤੀ ਵੀ ਲੋਕਾਂ ਨੂੰ ਜਾਣਕਾਰੀ ਦੇਣੀ ਆ, ਠੀਕ ਆ। ਮੈਨੂੰ ਡਰਾਇਆ ਗਿਆ ਵੀ ਤੇਰੇ ਕੋਲੇ ਘੋੜਿਆਂ ਦੇ ਬਾਬਤ ਡਿਗਰੀ ਨਹੀਂ, ਤੂੰ ਇਹ ਦੱਸ ਨਹੀਂ ਸਕਦਾ। ਮੈਨੂੰ ਸੁਨੇਹੇ ਲਾਏ ਗਏ, ਠੀਕ ਆ, ਪਰ ਮੈਂ ਦੱਸ ਰਿਹਾ। ਉਹਦੇ ਪਿੱਛੇ ਕਾਰਨ ਪਤਾ ਕੀ ਆ? ਮੈਂ ਦੋ ਤੋਂ ਢਾਈ ਸੌ ਕਿਤਾਬ ਪੜ੍ਹੀ ਹੋਊ ਘੋੜਿਆਂ ਦੀ, ਸਮਝਦਾ ਗੱਲ? ਤਾਂ ਮੈਂ ਲੋਕਾਂ ਨੂੰ ਦੱਸਦਾ। ਕੋਈ ਨਹੀਂ ਦੱਸਦਾ ਸੀ ਅੱਜ ਤੋਂ ਪਹਿਲਾਂ। ਅੱਜ ਤੋਂ ਪਹਿਲਾਂ ਹਰੇਕ ਬੰਦਾ ਆਪਦੇ ਕੰਮ ਤੱਕ ਮਤਲਬ ਰੱਖਦਾ ਸੀਗਾ। ਇਹ ਸਾਰੀ ਜਾਣਕਾਰੀ ਫੀਡ ਤੋਂ ਲੈ ਕੇ, ਪੱਠਿਆਂ ਤੋਂ ਲੈ ਕੇ, ਕੋਲਿਕ ਤੋਂ ਲੈ ਕੇ ਏ ਟੂ ਜ਼ੈਡ ਮੈਂ ਸਾਂਝੀ ਕੀਤੀ। ਜੇ ਮੈਂ ਪੈਸੇ ਹੀ ਬਣਾਉਣੇ ਹੁੰਦੇ ਨਾ, ਇਹ ਜਾਣਕਾਰੀ ਮੈਂ ਆਪਦੇ ਕੋਲੇ ਰੱਖ ਕੇ ਚਾਹੇ ਮੈਂ ਵੀਹ ਵੀਹ ਹਜ਼ਾਰ ਰੁਪਏ ਲੋਕਾਂ ਤੋਂ ਬੰਨ੍ਹ ਖੋਲ੍ਹਣ ਦਾ ਲੈ ਲੈਂਦਾ। ਲੋਕ ਕਰਦੇ ਨੇ, ਸਾਰਾ ਕੁਝ ਹੋ ਰਿਹਾ, ਪਰ ਮੈਂ ਸਾਰਾ ਕੁਝ ਲੋਕਾਂ ਨੂੰ ਖੋਲ੍ਹ ਕੇ ਦੱਸਿਆ। ਅਤੇ ਧਮਕੀ ਦੇਣ ਵਾਲਿਆਂ ਨੂੰ ਵੀ ਮੈਂ ਦੱਸ ਦਿੰਦਾ ਵੀ ਹਾਲੇ ਤਾਂ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਇਹ ਗੱਲ ਦਾ ਵੀ ਮੈਂ ਇਹ ਚੈਨਲ 'ਤੇ ਮਰਿਆਦਾ ਰੱਖੀ ਹੈ ਇੱਕ। ਮੈਂ ਕੋਈ ਇੱਦਾਂ ਦੀ ਵੀਡੀਓ ਨਹੀਂ ਪਾਈ ਵੀ ਜਿਹਦੇ ਨਾਲ ਕਿਸੇ ਡਾਕਟਰ ਦੇ ਕੰਮ 'ਤੇ ਅਸਰ ਪਵੇ। ਇਹਦੇ ਨਾਲ ਸਿਰਫ ਅਤੇ ਸਿਰਫ ਠੱਗਾਂ 'ਤੇ ਅਸਰ ਪੈਂਦਾ। ਜਿਹੜਾ ਡਾਕਟਰ ਉਹਦੇ ਕੋਲ ਤਾਂ ਵੈਸੇ ਵੀ ਵਿਹਲ ਨਹੀਂ ਹੈਗਾ, ਉਹ ਤਾਂ ਆਪਦਾ ਸੇਵਾ ਕਰ ਰਿਹਾ, ਉਹਨੂੰ ਤਾਂ ਕੋਈ ਡਾਊਟ, ਉਹਨੂੰ ਤਾਂ ਕੀ ਖਤਰਾ ਹੋਣਾ ਮੇਰੀ ਵੀਡੀਓ ਨਾਲ। ਮੈਂ ਸਿਰਫ ਉਹ ਵੀਡੀਓ ਪਾਉਂਦਾ ਹੁੰਦਾ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਣੋਂ ਬਚ ਜੇ। ਮੈਂ ਅੱਜ ਤੱਕ ਕਿਸੇ ਵੀਡੀਓ 'ਚ ਨਹੀਂ ਕਿਹਾ ਵੀ ਤੁਸੀਂ ਮੈਨੂੰ ਸੱਦੋ ਜਾਂ ਮੈਂ ਕੋਈ ਡਾਕਟਰ ਹਾਂ, ਠੀਕ ਆ। ਮੇਰਾ ਵੈਟਨਰੀ ਦੇ ਵਿੱਚ ਸਿਰਫ ਆਰਟੀਫਿਸ਼ਅਲ ਇਨਸੈਮੀਨੇਸ਼ਨ ਦਾ ਕੋਰਸ ਕੀਤਾ ਹੋਇਆ, ਉਹ ਇੰਡੀਆ ਦੇ ਨੰਬਰ ਵਨ ਇੰਸਟੀਚਿਊਟ ਤੋਂ ਕੀਤਾ ਹੋਇਆ, ਜਿਹੜਾ ਇੰਡੀਆ ਦਾ ਨੰਬਰ ਵਨ ਇੰਸਟੀਚਿਊਟ ਆ ਉਹ ਤੋਂ ਕੀਤਾ ਹੋਇਆ ਮੇਰਾ, ਠੀਕ ਆ। ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਅਤੇ ਦੂਜੀ ਗੱਲ, ਮੈਂ ਕਦੇ ਕਿਸੇ ਨੂੰ ਕੋਈ ਪ੍ਰੋਡਕਟ ਨਹੀਂ ਵੇਚਿਆ, ਨਾ ਮੈਂ ਵੇਚਾਂ। ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕੋਈ ਪ੍ਰੋਡਕਟ ਨਹੀਂ ਵੇਚਦਾ ਕਿਸੇ ਨੂੰ ਵੀ, ਅਤੇ ਨਾ ਮੈਂ ਕਿਸੇ ਪ੍ਰੋਡਕਟ ਦੀ ਕਦੇ ਪੇਡ ਪ੍ਰਮੋਸ਼ਨ ਕੀਤੀ ਆ ਵੀ ਮੈਂ ਪੈਸੇ ਲੈ ਕੇ ਕੋਈ ਪ੍ਰੋਡਕਟ ਰੈਕਮੈਂਡ ਕੀਤਾ ਹੋਵੇ। ਇਹ ਸਿਰਫ ਅਤੇ ਸਿਰਫ ਇਹ ਚੈਨਲ ਵੀ ਹੈ ਨਾ ਜਿਹੜਾ, ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਦਾ, ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ, ਇਹਨੂੰ ਚਲਾਉਣ ਵਾਲਾ ਮੈਂ ਇਕੱਲਾ ਹੀ ਬੰਦਾ। ਇਹਨੂੰ ਮੋਨੋਟਾਈਜੇਸ਼ਨ ਵੀ ਕਿਸੇ ਨੇ ਕਰਾਇਆ ਸੀ। ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹਨੂੰ ਸੁਖਜਿੰਦਰ ਹੀ ਦੇਖਦਾ ਹੁੰਦਾ, ਬਾਈ ਲੋਪੋ ਵਾਲਾ, ਉਹਨੂੰ ਹੀ ਦਿਖਾਉਂਦਾ ਹੁੰਦਾ ਮੈਂ। ਮੈਨੂੰ ਇਹਦੇ ਬਾਰੇ ਬਾਹਲਾ ਵੀ ਨਹੀਂ ਪਤਾ ਹੈਗਾ, ਕੋਈ ਇਹ ਤੋਂ ਬਹੁਤੀ ਇਨਕਮ ਵੀ ਨਹੀਂ ਆਉਂਦੀ ਹੈਗੀ, ਠੀਕ ਹੈ। ਇਹ ਤੇਰੇ ਕਮੈਂਟ ਦਾ ਜਵਾਬ ਆ ਭਾਈ ਵੀ ਮੈਂ ਕਿਉਂ ਲੋਕਾਂ ਨੂੰ ਮੂਰਖ ਬਣਾ ਰਿਹਾ। ਜਦੋਂ ਨਾ ਕਿਸੇ ਦਾ ਜਾਨਵਰ ਬਿਮਾਰ ਹੁੰਦਾ, ਉਹ ਤੇਰੇ ਵਰਗੇ ਵਿਗਿਆਨੀ ਦੀ ਸਲਾਹ ਲੈਂਦਾ, ਤਾਂ ਘੋੜਾ ਐਸੀ ਚੀਜ਼ ਆ, ਬਰੂਦ ਦਾ ਢੇਰ ਆ। ਜਦੋਂ ਤੇਰੇ ਵਰਗਾ ਵਿਗਿਆਨੀ ਸਲਾਹ ਦਿੰਦਾ ਤਾਂ ਉਹ ਝੱਟ ਦੱਬਣਾ ਪੈਂਦਾ ਫਿਰ, ਠੀਕ ਆ। ਤੇਰੇ ਵਰਗਾ ਮਾਰ ਕੇ ਦੋ ਪਿੱਠ 'ਤੇ ਹੱਥ ਉੱਠ ਕੇ ਵਗ ਜਾਂਦਾ ਦੇਹਲੀ ਤੋਂ ਜਦੋਂ ਨੁਕਸਾਨ ਹੋ ਜਾਂਦਾ, ਠੀਕ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਮੈਂ ਇਹ ਵੀ ਦੱਸ ਦਿੰਦਾ ਇੱਕ ਗੱਲ ਹੋਰ ਵੀ ਆ, ਮੈਨੂੰ ਕਿਹਾ ਗਿਆ ਵੀ ਜੇ ਤੂੰ ਮੰਨ ਲਾ ਵੀ ਕਿਸੇ ਸੀਰੀਅਸ ਜਾਨਵਰ 'ਤੇ ਚਲਿਆ ਗਿਆ, ਕੱਲ੍ਹ ਨੂੰ ਉਹਦਾ ਨੁਕਸਾਨ ਹੋ ਜਾਂਦਾ, ਠੀਕ ਆ, ਤੇਰੇ 'ਤੇ ਪਰਚਾ ਕਰਾਵਾਂਗੇ, ਤੇਰੇ 'ਤੇ ਜੇ ਕਰਾਵਾਂਗੇ, ਤੇਰੇ 'ਤੇ ਵੋਹ ਕਰਾਵਾਂਗੇ। ਇੱਕ ਦੋ ਤਾਂ ਦੱਸਦੇ ਫਿਰਦੇ ਆ ਲੋਕਾਂ ਨੂੰ ਘਰ ਘਰ ਜਾ ਕੇ ਵੀ ਇਹਦੇ ਕੋਲ ਡਿਗਰੀ ਨਹੀਂ ਹੈਗੀ, ਕਿਉਂਕਿ ਉਹਨਾਂ ਦੀ ਲੁੱਟ ਬੰਦ ਹੋ ਰਹੀ ਆ। ਮੈਂ ਦੱਸ ਦਿੰਦਾ, ਹਾਲੇ ਤੱਕ ਮੈਂ ਮਰਿਆਦਾ 'ਚ ਹਾਂ। ਜਿੱਦਣੇ ਤੁਸੀਂ ਇਹ ਕੰਮ ਕਰੋਗੇ, ਫਿਰ ਮੈਂ ਇਹਨੂੰ ਸਾਰੀ ਤੁਹਾਡੀ ਲੀਰਾਂ ਦੀ ਗੁੱਥੜੀ ਖੋਲ੍ਹ ਕੇ ਸਿੱਟੂੰਗਾ, ਕੱਲੀ ਕੱਲੀ ਲੀਰ ਖੋਲ੍ਹ ਕੇ ਸਿੱਟੂੰਗਾ ਫਿਰ ਮੈਂ। ਫਿਰ ਤੁਸੀਂ ਜਿਹੜਾ ਕੁਛ ਕਰਨਾ ਹੋਇਆ ਕਰ ਲਿਓ।
ਸਮਝੋ ਗੱਲ? ਜਿੰਨੇ ਪੜਦੇ ਨੇ, ਮੈਂ ਨਹੀਂ ਰੋਕਿਆ ਕਦੇ ਕਿਸੇ ਨੂੰ ਕੋਈ ਆਪਦਾ ਸਮਾਨ ਵੇਚੇ, ਉਹਦੀ ਡਿਊਟੀ ਆ। ਫਿਰ ਮੈਂ ਸਾਰਾ ਕੁਝ ਦੱਸੂੰਗਾ, ਸਾਰਾ ਕੁਝ ਖੋਲ੍ਹ ਕੇ ਐਨ ਚੰਗੀ ਤਰ੍ਹਾਂ, ਪਰਦਾ ਐਨ ਚਿੱਟਾ ਕਰ ਦੇਣਾ ਬਿਲਕੁਲ। ਸਮਝੋ ਗੱਲ? ਕਰ ਲਿਓ ਤੁਸੀਂ। ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਠੀਕ ਹੈ, ਤੁਸੀਂ ਆਪਦੇ ਨਜ਼ਦੀਕੀ ਵੈਟਰਨਰੀ ਡਾਕਟਰ ਨੂੰ ਦਿਖਾਓ ਭਾਈ। ਜੇ ਫਿਰ ਵੀ ਕਿਸੇ ਭਰਾ ਨੂੰ ਲੱਗਦਾ ਨਾ ਵੀ ਉਹਨੂੰ ਮੇਰੇ ਤੱਕ ਜ਼ਰੂਰਤ ਆ, ਮੈਨੂੰ ਉਹੀ ਫੋਨ ਕਰਿਓ, ਡਾਕਟਰ ਸਮਝ ਕੇ ਨਾ ਕਰਿਓ। ਠੀਕ ਹੈ, ਤੁਹਾਡਾ ਕੰਮ ਆਸਾਨ ਕਰ ਦਿੰਦਾ ਮੈਂ, ਆਪਦੇ ਚੈਨਲ 'ਤੇ ਆਪ ਕਹਿ ਦਿੰਦਾ ਇਹ ਗੱਲ, ਤੁਸੀਂ ਨਾ ਟੈਨਸ਼ਨ ਲਿਓ। ਪਰ ਮੈਂ ਇੱਕ ਗੱਲ ਦੱਸਤੀ, ਜਿੱਦਣ ਹੱਥ ਪਾਉਂਗੇ ਨਾ, ਬਣ ਕੇ ਪਾਇਓ ਫਿਰ। ਉਦੋਂ ਬਾਅਦ ਫਿਰ ਮੈਂ ਰੁਪਈਏ ਦਾ ਸਮਾਨ ਵਿਕਣ ਨਹੀਂ ਦਿੰਦਾ ਤੁਹਾਡਾ, ਇਹ ਤੁਹਾਡੇ ਨਾਲ ਵਾਅਦਾ ਮੇਰਾ। ਫਿਰ ਸਾਰਾ ਕੁਛ ਖੋਲ੍ਹ ਕੇ ਰੱਖੂੰਗਾ ਵੀ ਜਿਹੜੀ ਚੀਜ਼ ਪੰਜ ਰੁਪਏ ਦੀ ਉਹ ਪੰਜ ਹਜ਼ਾਰ ਦੀ ਕਿਵੇਂ ਹੁੰਦੀ ਆ। ਠੀਕ ਆ, ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ।